ਨਮਸਕਾਰ, ਨਮਸਕਾਰ, ਨਮਸਕਾਰ ਮੇਰੀ ਭਗਤ ਪੂਰਨ ਸਿੰਘ ਬਾਨੀ ਨੂੰ। ਪਿਆਰਾ ਸਿੰਘ ਛੋਟਾ ਬੱਚਾ ਮੋਢੇ ਤੇ ਖਿਡਾਇਆ ਸੀ, ਪੁੱਤਰਾਂ ਦੇ ਵਾਂਗੂ ਉਹਨੂੰ ਲਾਡ ਲਡਾਇਆ ਸੀ। ਡੇਰਾ ਸਾਹਿਬ ਗੁਰੂ ਘਰੋਂ ਸ਼ੁਰੂ ਕੀਤੀ ਸੇਵਾ ਉਹਨਾਂ, ਤੇ ਪਿੰਗਲਵਾੜਾ ਬੂਟਾ ਸੰਤਾਲੀ ਵਿੱਚ ਲਾਇਆ ਸੀ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਪਿੰਗਲਵਾੜਾ ਸੰਸਥਾ ਵਿੱਚ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਹਰਜਿੰਦਰ ਸਿੰਘ ਆਏ ਸੀ ਅੰਮ੍ਰਿਤਸਰ ਬੱਸ ਅੱਡੇ ਕੇ ਪਾਸ ਸੇ। ਸੰਗਮ ਸਿਨੇਮਾ ਕੋਲ ਬੈਠੇ ਹੋਏ ਸੀ। ਉੱਥੇ ਇੱਕ ਬਹੁਤ ਹੀ ਅ, ਜਗ੍ਹਾ ਸੀ, ਉੱਥੇ ਬੈਠੇ ਹੋਏ ਸੀ ਸ਼ਾਪ ਕੇ ਬਾਹਰ। ਤੇ ਟੈਕਸੀ ਵਾਲੇ ਕੁਝ ਸਾਡੇ ਕੋਲ ਲੈ ਕੇ ਇਹਨਾਂ ਨੂੰ ਆਏ ਤੇ ਉਹਨਾਂ ਨੇ ਕਿਹਾ ਕਿ ਇਹ ਕ- ਕਾਫੀ ਦਿਨ ਤੋਂ ਉੱਥੇ ਪਏ ਹੋਏ ਨੇ ਔਰ ਇਹਨਾਂ ਦਾ ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ। ਤੇ ਅਸੀਂ ਇਹਨਾਂ ਨੂੰ ਖੜਾ ਕੀਤਾ ਤੇ ਖੜੇ ਵੀ ਨਹੀਂ ਹੋ ਪਾ ਰਹੇ ਸੀ। ਚਲੋ, ਅਸੀਂ ਇਹਨਾਂ ਨੂੰ ਸੰਸਥਾ ਵਿੱਚ ਦਾਖਲ ਕਰ ਲਿਆ। ਦਾਖਲ ਕਰਨ ਦੇ ਬਾਅਦ ਅਸੀਂ ਇਹਨਾਂ ਨੂੰ ਭੇ- ਹਸਪਤਾਲ ਭੇਜਿਆ, ਗੁ- ਸ੍ਰੀ ਗੁਰੂ ਨਾਨਕ ਦੇਵ ਹਸਪੀਟਲ। ਉੱਥੋਂ ਜਾ ਕੇ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ ਦੋਨੋਂ ਚੂਲੇ ਨੇ, ਉਹ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। ਉਸ ਦੇ ਬਾਅਦ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਦੇ, ਦੱਸੋ ਤੁਸੀਂ ਆਪਣੀ ਕਹਾਣੀ, ਕੀ ਕੀ ਹੋਇਆ ਸੀ, ਦੱਸੋ ਤੁਸੀਂ।
ਹਾਂਜੀ, ਮੈਂ ਪਿੱਛੇ ਲੋਕਡਾਊਨ ਦੀ ਗੱਲ ਆ ਜੀ।
ਜੀ।
ਮੈਂ ਉੱਥੇ ਅਸੀਂ ਲੋਕਡਾਊਨ 'ਚ ਬੈਠੇ ਸੀਗੇ ਤਾਂ ਮੇਰਾ ਇੱਕ ਦੋਸਤ ਮਿੱਤਰ ਸੀ, ਉਹਨੇ ਰੇਹੜੀ ਲਾਈ ਸੀਗੀ ਭਟੂਰਿਆਂ ਛੋਲਿਆਂ ਵਗੈਰਾ ਇਸ ਤਰ੍ਹਾਂ ਦੀ। ਉਹ ਰਾਹ 'ਚੋਂ ਕੁਛ ਆ ਰਹੇ ਸੀ ਬੰਦੇ ਜਿਹੜੇ ਹੈਗੇ ਸੀਗੇ ਦੂਜੇ ਕਮੇਟੀ ਵਾਲੇ। ਉਹ ਕਮੇਟੀ ਵਾਲੇ ਜਿਹੜੇ ਫੁੱਟਪਾਥ 'ਤੇ ਰੇਹੜੀਆਂ ਲੱਗੀਆਂ ਸੀ ਸਾਰੀਆਂ ਚੁੱਕ ਚੁੱਕ ਕੇ ਉਹ ਆਪਣੇ ਟਰਾਲੀ ਦੇ ਵਿੱਚ, ਟਰੱਕ ਦੇ ਵਿੱਚ ਸੁੱਟੀ ਜਾ ਰਹੇ ਸੀਗੇ। ਅਸੀਂ ਸੋਚਿਆ ਦੋ ਚਾਰ ਜਣਿਆਂ ਨੇ ਕਿ ਗਰੀਬ ਆਦਮੀ ਹੈ ਵਿਚਾਰਾ, ਕਿ ਇਹਦਾ ਇਹਦਾ ਸਮਾਨ ਬਚਾ ਦਈਏ। ਕਿਸੇ ਨੇ ਉਹਦਾ ਸਿਲੰਡਰ ਚੁੱਕ ਲਿਆ, ਕਿਸੇ ਨੇ ਕੁਛ ਚੁੱਕ ਲਿਆ। ਮੇਰੇ ਕੋਲ ਇੰਨਾ ਕੁ ਪਤੀਲਾ ਸੀ, ਮੈਂ ਉਹ ਪਤੀਲਾ ਚੁੱਕ ਕੇ ਤੇ ਉਹ ਰੇਹੜੀ ਦੇ ਵਿੱਚ ਉਹਦੇ ਵਾੜਤਾ। ਉਹ ਜਦੋਂ ਮੈਂ ਰੁਕ ਤੇ ਤਾਂ ਉੱਠਿਆ ਤੇ ਮੇਰੇ ਇੱਥੋਂ ਮਤਲਬ ਕੋਈ ਨਾੜ ਜਿਹੀ ਚੜ੍ਹੀ। ਉਸ ਟਾਈਮ ਤੇ ਮੈਨੂੰ ਕੁਛ ਨਹੀਂ ਹੋਇਆ। ਤੇ ਜਦੋਂ ਮੈਂ ਰਾਤ ਨੂੰ ਸੌਂ ਗਿਆ ਰੋਟੀ ਪਾਣੀ ਖਾ ਕੇ, ਜਦੋਂ ਮੈਂ ਤੜਕੇ ਵਾਸ਼ਰੂਮ ਗਿਆ, ਜਦੋਂ ਮੈਂ ਤੜਕੇ ਉੱਠਣ ਲੱਗਾ, ਮੇਰੇ ਦੋਨੋਂ ਪੈਰੋਂ ਪੈਰ ਥੱਲੇ ਨਹੀਂ ਸੀ ਲੱਗ ਰਹੇ ਤੇ ਮਤਲਬ ਦਰਦ ਬਹੁਤ ਹੋ ਰਹੇ ਸੀ। ਫਿਰ ਇੱਥੇ ਸ਼ਰੀਫਪੁਰੇ ਦੇ ਵਿੱਚ ਹੀ ਇੱਥੇ ਡਾਕਟਰ ਸ਼ੀਤਲ ਜੀ ਹੈ, ਉਹਨਾਂ ਦਾ ਮੇਰੇ ਖਿਆਲ ਕਿ ਉਹ ਆਪ ਤੇ ਨਹੀਂ, ਉਹਨਾਂ ਦੇ ਕੋਈ ਬੇਟੇ ਨੇ ਮੇਰੇ ਖਿਆਲ ਹੁਣ ਰਹਿੰਦੇ। ਉਹਨਾਂ ਕੋਲ ਮੈਨੂੰ ਉਹਨਾਂ ਨੇ ਦਿਖਾਇਆ, ਦਿਖਾ ਕੇ ਮੈਨੂੰ ਇੱਥੇ ਲੈ ਕੇ ਆਏ, ਦੂਏ ਨਾਲ ਦਿਖਾਇਆ ਤੇ ਉਹ ਕਹਿੰਦੇ ਵੀ ਮਤਲਬ ਉਹਨਾਂ ਨੇ ਮੇਰੇ ਟੀਕਾ ਲਾ ਤਾ। ਉਹ ਟੀਕਾ ਫਿਰ ਮੇਰੇ ਭਰ ਗਿਆ ਜਾ ਕੇ, ਪਤਾ ਨਹੀਂ ਕੀ ਹੋਇਆ, ਮੇਰੇ ਦਰਦ ਹੋਣ ਲੱਗ ਪਈ। ਮੈਂ ਉਹਨਾਂ ਕੋਲ ਦੂਜੇ ਦਿਨ ਗਿਆ, ਉਹ ਕਹਿੰਦੇ ਵੀ ਇਹ ਇਹ ਟੀਕਾ ਤੇਰਾ ਜਿਹੜਾ ਸਾਡੇ ਮਤਲਬ ਮਤ ਵੱਸੋਂ ਬਾਹਰ ਆ, ਤੁਸੀਂ ਹੋਰ ਕਿਤੇ ਵਿਖਾ ਲਓ। ਫਿਰ ਮੈਂ ਮੱਛੀ ਮੰਡੀਓਂ ਪਰ ਪਤਾ ਨਹੀਂ ਮੈਂ ਕਿੱਥੋਂ ਕਿੱਥੋਂ ਤੱਕ ਜਾਂਦਾ ਰਿਹਾ ਜੀ। ਮੈਂ ਯੂਪੀ ਤੱਕ ਵਿਖਾ ਲਿਆ, ਮੈਨੂੰ ਕਿੱਥੋਂ ਸਾਰੇ ਇਹੀ ਆਂਦੇ ਰਹੇ ਕਿ ਭਾਈ ਤੇਰੀਆਂ ਨਾੜਾਂ ਜਿਹੜੀਆਂ ਉਹ ਬਲੋਕ ਹੋ ਚੁੱਕੀਆਂ, ਤੇ ਮੈਂ ਫਿਰ ਜਿੱਥੋਂ ਜਿੱਥੋਂ ਕਿਸੇ ਨੇ ਮੈਨੂੰ ਆਖਿਆ ਕਿ ਦੇਸੀ ਦਵਾਈ ਇੱਥੇ ਕੋਈ ਹਕੀਮ ਦਿੰਦਾ, ਕੋਈ ਨਬਜ ਵੇਂਦਾ, ਕੋਈ ਕਿਸ ਤਰ੍ਹਾਂ ਕਰਦਾ, ਤਾਂ ਕਾਫੀ ਦੇਰ ਤੱਕ ਮੈਂ ਦੇਸੀ ਦਵਾਈ, ਮਤਲਬ ਕਿ ਸਾਢੇ ਤਿੰਨ ਤੱਕ ਦੇਸੀ ਦਵਾਈ ਮੈਂ ਖਾਂਦਾ ਰਿਹਾ, ਜਦੋਂ ਤੱਕ ਮੈਂ ਆਪਣਾ ਥੋੜ੍ਹਾ ਬਹੁਤਾ ਚੱਲ ਲੈਂਦਾ ਸੀ, ਕੰਮ ਕਰੀ ਜਾਂਦਾ ਹਾਂ, ਆਪਣਾ ਦਵਾਈ ਪਾਣੀ ਖਾਈ ਜਾਂਦਾ ਸਾਂ। ਉਹ ਅਚਾਨਕ ਫਿਰ ਜਦੋਂ ਜ਼ਿਆਦਾ ਕੰਮ ਬੈਠ ਗਿਆ ਤੇ ਫਿਰ ਮੈਂ ਜਦੋਂ ਇੱਥੇ ਆਪਣੇ ਕਲਾਕਾਰ ਸੀਗੇ ਉਹਨਾਂ ਦੇ ਕੋਲ ਮੈਂ ਆ ਗਿਆ। ਫਿਰ ਕਹਿੰਦੇ ਆਯੁਸ਼ਮਾਨ ਕਾਰਡ ਵਗੈਰਾ ਬਣਾਉਣਾ ਤੇ ਇਹਦਾ ਬਣਾ ਕੇ ਕਰ ਦਿੰਦੇ ਹਾਂ। ਹੁਣ ਉਧਰੋਂ ਚਾਰ ਜੂਨ ਨੂੰ ਇਲੈਕਸ਼ਨਾਂ ਦੇ ਵਿੱਚ ਕੰਮ ਚੱਲ ਰਿਹਾ ਸੀ ਤਾਂ ਵੈਬਸਾਈਟਾਂ ਸਾਰੀਆਂ ਬੰਦ ਸੀਗੀਆਂ। ਫਿਰ ਉਹਨਾਂ ਨੇ ਸਲਾਹ ਕੀਤੀ ਕਿ ਤੁਸੀਂ ਐਂ ਕਰੋ ਵੀ ਇਹਨੂੰ ਇੱਥੇ ਭਗਤ ਪੂਰਨ ਸਿੰਘ ਪਿੰਗਲਵਾੜਾ ਹੈਗਾ, ਜਿੱਥੇ ਕਾਫੀ ਗਰੀਬਾਂ ਦਾ ਇਲਾਜ ਹੁੰਦਾ ਆ, ਤੇ ਜੇ ਇਹਨੂੰ ਆਪਾਂ ਉੱਥੇ ਵਿਖਾ ਦਿੱਤਾ ਜਾਵੇ ਤੇ ਹੋ ਸਕਦਾ ਇਹਦਾ ਇਲਾਜ ਉੱਥੇ ਹੋ ਜੇ। ਉਹ ਮੈਨੂੰ ਚੁੱਕ ਕੇ ਤੇ ਇੱਥੇ ਲੈ ਆਏ ਤੇ ਇੱਥੋਂ ਸਾਡੇ ਸਤਿਕਾਰਯੋਗ ਬੀਬੀ ਜੀ ਮਿਲੇ, ਜਿਨ੍ਹਾਂ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਆਹ ਚੱਕਰ ਆ। ਫਿਰ ਮੈਨੂੰ ਉਹਨਾਂ ਨੇ ਆਪਣੇ ਚਰਨਾਂ ਦੇ ਨਾਲ ਲਾ ਕੇ ਮੇਰਾ ਇਲਾਜ ਕਰਵਾਤਾ, ਮੇਰੇ ਦੋਵੇਂ ਚੂਲੇ ਪਵਾਤੇ। ਮੈਂ ਬਹੁਤ ਬਹੁਤ ਧੰਨਵਾਦ ਹਾਂ ਜੀ ਭਗਤ ਪੂਰਨ ਸਿੰਘ ਪਿੰਗਲਵਾੜੇ ਦਾ ਔਰ ਪੂਰੇ ਸਟਾਫ ਦਾ। ਮੇਰੇ ਕੋਲ ਲਫ਼ਜ਼ ਨਹੀਂ ਆ ਮੈਂ ਜਿਹੜੇ ਲਫ਼ਜ਼ਾਂ ਦੇ ਨਾਲ ਮੈਂ thanks.
ਇਹਨਾਂ ਦਾ ਇਲਾਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਕਰਵਾਇਆ, ਜਿੱਥੇ ਇਹਨਾਂ ਦੇ ਦੋਨੋਂ ਚੂਲੇ ਬਦਲੇ ਗਏ। ਚੂਲੇ ਬਹੁਤ ਕੋਸਟਲੀ ਆਉਂਦੇ, ਸਭ ਨੂੰ ਪਤਾ ਹੀ ਹੈ। ਤਕਰੀਬਨ ਲੱਖ ਸਵਾ ਲੱਖ ਰੁਪਏ ਸਾਡਾ ਲੱਗਿਆ। ਉਹਦੇ ਬਾਅਦ ਮੈਡੀਸਿਨ ਲੱਗੀ ਵੀ ਕਾਫੀ ਬੈੱਡ ਕੇਅਰ ਕੀਤੀ। ਹੁਣ ਇਹ ਚੱਲ ਫਿਰ ਲੈਂਦੇ ਨੇ ਤੇ ਨਾਲੇ ਇਹਨਾਂ ਦੱਸਿਆ ਕਿ ਮੈਂ ਕਲਾਕਾਰ ਹਾਂ ਤੇ ਇਹਨਾਂ ਨੇ ਗੀਤ ਵੀ ਲਿਖਦੇ ਨੇ, ਗਾਣਾ ਵੀ ਗਾਉਂਦੇ ਨੇ। ਤੇ ਸਾਨੂੰ ਅੱਜ ਸੁਣਾਓ ਕੁਛ।
ਜੀ ਸਰ, ਕੁਛ ਚਿਰ ਪਹਿਲਾਂ ਮੈਂ ਜਦੋਂ ਆਇਆ ਸੀਗਾ ਤੇ ਮੈਨੂੰ ਸਾਰੇ ਕਹਿੰਦੇ ਕਿ ਤੂੰ ਕੰਮ ਕੀ ਕਰਦਾ? ਮੈਂ ਕਿਹਾ ਜੀ ਮੈਂ ਇੱਕ ਸਿੰਗਰ ਹਾਂ, ਮੈਂ ਇੱਕ ਰਾਈਟਰ ਹਾਂ, ਮੈਂ ਲਿਖਦਾ ਵੀ ਹਾਂ, ਗਾਉਂਦਾ ਵੀ ਹਾਂ। ਤੇ ਮੈਨੂੰ ਕਹਿੰਦੇ ਕਿ ਤੁਸੀਂ ਕੀ ਭਗਤ ਸਿੰਘ ਜੀ ਬਰਸ਼ੀ ਆਉਣੀ ਆ, ਭਗਤ ਪੂਰਨ ਸਿੰਘ ਜੀ, ਤੁਸੀਂ ਕੁਛ ਗਾਓਗੇ? ਮੈਂ ਕਿਹਾ ਜੀ ਮੈਂ ਲਿਖ ਕੇ ਗਾਊਂਗਾ। ਫਿਰ ਕੁਛ ਕੁਛ ਬੋਲ ਸੀਗੇ ਮੈਨੂੰ ਜੈ ਸਿੰਘ ਜੀ ਸਰ ਇੱਥੇ ਹੈਗੇ ਨੇ, ਉਹਨਾਂ ਨੇ ਮੈਨੂੰ ਲਿਖ ਕੇ ਦਿੱਤੇ ਸੀ, ਮੈਂ ਕੁਛ ਉਹ ਵੀ ਗਾਏ, ਕੁਝ ਆਪਣੇ ਕੋਲੋਂ ਵੀ ਮੈਂ ਲਿਖਿਆ ਥੋੜ੍ਹਾ ਜਿਹਾ, ਤੁਹਾਨੂੰ ਮੈਂ ਸੁਣਾਉਣਾ।
ਨਮਸਕਾਰ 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 ਮੇਰੀ ਭਗਤ ਪੂਰਨ ਸਿੰਘ ਬਾਨੀ ਨੂੰ। ਪਿਆਰਾ ਸਿੰਘ ਛੋਟਾ ਬੱਚਾ ਮੋਢੇ ਤੇ ਖਿਡਾਇਆ ਸੀ, ਪੁੱਤਰਾਂ ਦੇ ਵਾਂਗੂ ਉਹਨੂੰ ਲਾਡ ਲਡਾਇਆ ਸੀ। ਡੇਰਾ ਸਾਹਿਬ ਗੁਰੂ ਘਰੋਂ ਸ਼ੁਰੂ ਕੀਤੀ ਸੇਵਾ ਉਹਨਾਂ, ਤੇ ਪਿੰਗਲਵਾੜਾ ਬੂਟਾ ਸੰਤਾਲੀ ਵਿੱਚ ਲਾਇਆ ਸੀ। ਦੁਖੀਆਂ ਗਰੀਬਾਂ ਨੂੰ ਉਹ ਗਲ ਨਾਲ ਲਾਉਂਦਾ ਸੀਗਾ, ਦੁਖੀਆਂ ਗਰੀਬਾਂ ਨੂੰ ਉਹ ਗਲ ਨਾਲ ਲਾਉਂਦਾ ਸੀਗਾ, ਜਿਹਦਾ ਕੋਈ ਨਹੀਂ ਉਹਨੂੰ ਆਪਣਾ ਬਣਾਇਆ ਸੀ। ਹੱਥ ਵਿੱਚ ਬਾਟਾ ਉਹਦੇ ਗਲ ਵਿੱਚ ਖੇਸੀ ਸੀਗੀ, ਉਹ ਤੇੜ ਸੀ ਕਛਹਿਰਾ ਸਿਰ ਪਰਨਾ ਸਜਾਇਆ ਸੀ, ਤੇੜ ਸੀ ਕਛਹਿਰਾ ਸਿਰ ਪਰਨਾ ਸਜਾਇਆ ਸੀ।
ਇਸ ਤਰ੍ਹਾਂ ਮੈਂ ਕੁਛ ਲਾਈਨਾਂ ਲਿਖ ਕੇ ਮੈਂ ਸੁਣਵਾਈਆਂ ਤੇ ਮੈਨੂੰ ਬਹੁਤ ਸਾਰਾ ਮਾਣ ਪਿਆਰ ਮਿਲਿਆ ਸਾਰਿਆਂ ਵੱਲੋਂ।
ਬਹੁਤ ਬਹੁਤ बढ़िया।
ਤੇ
ਤੁਹਾਡੇ ਪਰਿਵਾਰ में ਕੌਣ ਕੌਣ ਹੈ? ਦੱਸੋ ਪਰਿਵਾਰ ਕੇ ਬਾਰੇ ਜਰਾ।
ਹਾਂਜੀ, ਪਰਿਵਾਰ 'ਚ ਵੈਸੇ ਤਾਂ ਮੇਰੇ ਮੰਮੀ ਡੈਡੀ ਦੇ ਅੱਜ ਤੋਂ ਕਾਫੀ ਦੇਰ ਪਹਿਲਾਂ, ਦਸ ਬਾਰਾਂ ਸਾਲ ਪਹਿਲਾਂ ਡੈਥ ਹੋ ਗਈ। ਤੇ ਮੇਰੇ ਮੰਮੀ ਜੀ ਵੀ ਹੈ ਨਹੀਂ, ਡੈਡੀ ਜੀ ਵੀ ਹੈ ਨਹੀਂ। ਫਿਰ ਮੇਰੀ ਇੱਕ ਭੈਣ ਆ ਜਲੰਧਰ, ਉਹਨਾਂ ਦੇ ਆਲਮਪੁਰ ਪਿੰਡ ਉਹਨਾਂ ਦਾ, ਉੱਥੇ ਰਹਿੰਦੇ ਆ। ਫਿਰ ਮੈਂ ਇੱਥੋਂ ਆਪਣਾ ਥੋੜ੍ਹਾ ਜਿਹਾ ਘਰ ਛੋਟਾ ਜਿਹਾ ਹੈਗਾ ਸੀ, ਮੈਂ ਵੇਚ ਕੇ ਤੇ ਉੱਥੇ ਚਲੇ ਗਿਆ ਸੀ। ਉੱਥੇ ਮੈਂ ਇੱਕ ਪਲਾਟ ਲਿਆ ਆਪਣਾ।
ਤੇ ਚਲੋ ਉਹ ਮੇਰੇ ਕੋਲ ਅਜੇ ਪਿਆ ਨਹੀਂ ਆ, ਤੇ ਮਤਲਬ ਪਿਆ ਜ਼ਰੂਰ ਆ ਪਲਾਟ ਮੇਰੇ ਕੋਲ। ਤੇ ਹੋ ਸਕਦਾ ਚਲੋ ਮੈਨੂੰ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਂ ਮੈਨੂੰ ਭਗਤ ਪੂਰਨ ਸਿੰਘ ਪਿੰਗਲਵਾੜੇ ਦੇ ਵਿੱਚੋਂ ਮੇਰਾ ਇਲਾਜ ਹੋ ਗਿਆ ਤੇ ਮੈਂ ਆਪਣੇ ਪੈਰਾਂ ਸਿਰ 'ਤੇ ਖੜ੍ਹ ਗਿਆ। ਹੁਣ ਮੈਂ ਆਪਣਾ ਕਮਾ ਕੇ ਮੈਂ ਬਣਵਾ ਸਕਦਾ।
ਅੱਜ ਕੌਣ ਆਇਆ ਪਿੰਗਲਵਾੜੇ ਤੈਨੂੰ ਮਿਲਣ ਲਈ?
ਮੇਰੇ ਸ- ਦੀਦੀ ਜੀ ਹੀ। ਮੈਂ ਦਰਅਸਲ ਪਹਿਲਾਂ ਉਹਨਾਂ ਨੂੰ ਕੁਛ ਦੱਸਿਆ ਨਹੀਂ ਸੀ ਘਰੋਂ ਤੁਰਨ ਲੱਗਿਆ।
ਅੱਛਾ।
ਮੈਂ ਉਹਨਾਂ ਨੂੰ ਦੱਸਿਆ ਨਹੀਂ ਸੀ ਤੁਰਨ ਲੱਗਿਆ। ਮੈਂ ਕਿਹਾ ਵੀ ਮੈਂ ਇਹਨਾਂ ਨੂੰ ਦੱਸਾਂਗਾ ਵੀ ਫਿਰ ਮੈਨੂੰ ਆਖਣਗੇ ਵੀ ਤੂੰ ਚੱਲਿਆ ਕਿੱਥੇ ਆ, ਕਿਵੇਂ ਕਰੇਂਗਾ। ਤਾਂ ਹੁਣ ਉਹ ਵੀ ਥੋੜ੍ਹੇ ਘਰੋਂ ਮਾਤੜ ਗਰੀਬ ਨੇ, ਮਤਲਬ ਇੰਨੇ ਪੈਸੇ ਨਹੀਂ ਸੀ ਖਰਚ ਸਕਦੇ। ਤੇ ਮੈਂ ਵੀ ਆਪਣੇ ਆਪ ਨੂੰ ਉੱਥੇ ਇੱਕ ਬੋਝ ਜਿਹਾ ਸਮਝਦਾ ਸਾਂ ਕਿ ਮੈਂ ਇਹਨਾਂ ਦੇ ਉੱਪਰ ਮੈਂ ਜ਼ਿਆਦਾ ਨਾ ਪਵਾਂ, ਤੇ ਇਸ ਕਰਕੇ ਮੈਂ ਉੱਥੋਂ ਘਰੋਂ ਤੁਰ ਪਿਆ ਜੀ। ਮੈਂ ਫਿਰ ਇਹਨਾਂ ਨੂੰ ਕੁਛ ਦੱਸਿਆ।
ਆਪਾਂ ਦੀਦੀ ਨੂੰ ਮਿਲੀਏ।
ਆਇਆ ਉੱਥੋਂ। ਪਿਤਾ ਜੀ ਦਾ ਨਾਂ ਸ਼ਿਵ
ਸ਼ਿਵ ਸਿੰਘ।
ਤੁਹਾਡਾ ਕੀ ਨਾਂ ਹੈ?
ਹਰਜਿੰਦਰ ਸਿੰਘ।
ਕਿੰਨੇ ਭੈਣ ਭਰਾ?
ਭੈਣ ਭਰਾ ਸੀ ਦੋ ਜੀ, ਚਾਰ ਹਾਂ ਜੀ। ਇੱਕ ਦੀ ਡੈਥ ਹੋ ਗਈ ਭਰਾ ਦੀ ਮੇਰੇ ਦੀ, ਬਹੁਤ ਚਿਰ ਦੀ ਗੱਲ ਆ, ਮੈਂ ਛੋਟਾ ਜਿਹਾ ਸੀ ਉਦੋਂ। ਉਹਨਾਂ ਨੂੰ ਕੈਂਸਰ ਕੂਸਰ ਹੋ ਗਈ ਸੀ, ਉਹ ਫਿਰ ਡੈਥ ਹੋ ਗਈ ਉਹਨਾਂ ਦੀ।
ਕਿੰਨੇ ਭੈਣ?
ਇੱਕ ਵੱਡੀ ਭੈਣ ਹੈ, ਉਹ ਛੀਨੇ ਹੈ, ਉਹਨਾਂ ਤੋਂ ਛੋਟੀ ਹੈ ਤੇ ਸਭ ਤੋਂ ਛੋਟਾ ਮੈਂ।
ਨਹੀਂ, ਹੁਣ ਕਿੰਨੇ ਭਰਾ ਹੋਰ ਨੇ?
ਭਰਾ ਨਹੀਂ ਜੀ ਕੋਈ ਹੋਰ ਹੈਗਾ।
ਹੁਣ ਭਰਾ ਕੋਈ ਨਹੀਂ ਹੈ? ਇੱਕ ਭਰਾ ਸੀ, ਉਹਦੀ ਡੈਥ ਹੋ ਗਈ। ਇਹ ਜਿਹੜੀ ਫੋਟੋ ਹੈ ਉਦੋਂ ਦੀ ਸੀ?
ਹਾਂਜੀ, ਇਹ ਮੇਰੀ
ਜਦੋਂ ਆਇਆ ਸੀ।
ਆ ਵੀ ਟੈਕਸੀ ਚਲਾਉਂਦਾ ਮੁੰਡਾ, ਇਹ ਵੀ ਟੈਕਸੀ ਚਲਾਉਂਦਾ ਤੇ ਇਹ ਵੀ ਟੈਕਸੀ ਚਲਾਉਂਦਾ।
ਤੇ ਦੋ ਟੈਕਸੀ ਯੂਨੀਅਨ ਵਾਲਿਆਂ ਨਾਲ ਤੇ ਜਿਹੜੇ ਆਰਟਿਸਟ ਸੀ, ਉਹ ਇਹਨੂੰ ਛੱਡ ਕੇ ਗਏ ਸੀ ਇੱਥੇ ਪਿੰਗਲਵਾੜੇ ਸੰਸਥਾ ਦੇ ਵਿੱਚ ਇਲਾਜ ਕਰਾਉਣ ਵਾਸਤੇ ਆਇਆ ਸੀ ਐਕਚੁਅਲੀ। ਬਾਕੀ ਦੀਆਂ ਭੈਣਾਂ ਹੈਗੀਆਂ ਦੋ, ਤੇ ਉਹਨਾਂ ਦੇ ਸਿਰ ਤੇ ਨਹੀਂ ਸੀ ਰਹਿਣਾ ਚਾਹੁੰਦਾ। ਕੀ ਕਰਦੀ ਆ ਭੈਣਾਂ ਤੋਂ ਕਰ ਜੀਜੇ ਕੀ ਕਰਦੇ ਤੁਹਾਡੇ?
ਦੂਜੇ ਇਹੀ ਹੈ ਜੀ, ਦਿਹਾੜੀ ਕੀ ਦੀ।
ਖਾਲੀ ਦਿਹਾੜੀ ਦੱਪਾ ਹੀ ਕਰਦੇ ਆ। ਮਤਲਬ ਆਪ ਵੀ ਇਹ ਪੜ੍ਹਿਆ ਨਹੀਂ ਹੋਇਆ ਜ਼ਿਆਦਾ, ਥੋੜ੍ਹਾ ਹੀ ਪੜ੍ਹਿਆ, ਸੱਤ ਅੱਠ 'ਚ ਪਤਾ ਹੀ, ਪਰ ਐਂਕਰ ਦਾ ਕੰਮ ਕਰਦਾ ਸੀਗਾ ਤੇ ਸਿੰਗਰਾਂ ਨੂੰ ਬੋਲਣਾ ਸਟੇਜ ਤੇ ਉਹ ਬੋਲਣਾ ਆਉਂਦਾ ਇਹਨੂੰ। ਇੱਥੇ ਵੀ ਇਹਨੇ ਹਿੱਸਾ ਦਿੱਤਾ ਸੀਗਾ ਪਿੰਗਲਵਾੜਾ ਸੰਸਥਾ ਵੀ, ਜਦੋਂ ਅਸੀਂ ਬਾਬਾ ਜੀ ਦੀ ਬਰਸੀ ਮਨਾਈ ਸੀ ਤਾਂ ਉਦੋਂ ਵੀ ਹਿੱਸਾ ਲਿੱਤਾ ਸੀ ਇਹਨਾਂ ਨੇ। ਅਹ ਚਲੋ ਅੱਜ ਠੀਕ ਹੋ ਗਏ ਆ, ਤੁਰਨ ਦੇ ਕਾਬਲ ਹੋ ਗਏ ਆ ਤੇ ਅੱਜ ਘਰ ਵਾਪਸ ਜਾ ਰਹੇ। ਤੇ ਤੁਸੀਂ ਹੁਣ ਕੀ ਸੋਚਿਆ ਹੈ?
ਜਿਹੜਾ ਪਿੰਗਲਵਾੜੇ ਦਾ ਕਰਜ਼ਾ ਕਿਵੇਂ ਉਤਾਰੋਗੇ?
ਵੀ ਸਭ ਤੋਂ ਪਹਿਲਾਂ ਮੈਂ ਪਹਿਲਾਂ ਹੀ ਕਿਹਾ ਸੀ ਜੀ, ਇਹ ਪਿੰਗਲਵਾੜੇ ਦਾ ਕਰਜ਼ਾ ਜਿਹੜਾ ਮੇਰਾ ਤੁਸੀਂ ਤੇ ਇਹ ਮੈਂ ਸਾਰੀ ਉਮਰ ਵੀ ਨਹੀਂ ਉਤਾਰ ਸਕਦਾ, ਵੀ ਮਤਲਬ ਮੈਨੂੰ ਪੂਰਾ ਜਨਮ ਹੀ ਹੈ, ਮੈਂ ਆਪਣਾ ਮੇਰਾ ਬੀਤ ਜਾਵੇ ਤੇ ਮੈਂ ਇਹ ਕਰਜ਼ਾ ਨਹੀਂ ਲਾ ਸਕਦਾ। ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਜਿਸ ਤਰ੍ਹਾਂ ਤੁਸੀਂ ਮੈਨੂੰ ਹੁਣ ਮੈਨੂੰ ਤੁਰਨ ਲਾਤਾ ਤੇ ਮੈਨੂੰ ਆਪਣੇ ਚਰਨਾਂ ਦਾ ਆਸ਼ੀਰਵਾਦ ਦਿੱਤਾ, ਹੁਣ ਮੈਂ ਤੁਰੂੰਗਾ, ਤੁਰ ਕੇ ਆਪਣਾ ਕੰਮ ਧੰਦਾ ਕਰੂੰਗਾ।
ਦੇਖ ਕੇ ਤੁਹਾਨੂੰ ਕੀ ਲੱਗਿਆ ਭਗਤ ਜੀ ਨੇ ਕਿਵੇਂ ਸੇਵਾ ਕੀਤੀ ਹੈ?
ਹਾਂਜੀ।
ਹੁਣ ਤੁਸੀਂ ਅਜਾਇਬ ਘਰ ਦੇਖਿਆ?
ਹਾਂਜੀ, ਬਹੁਤ ਵਧੀਆ ਜੀ। ਇਹ ਮਤਲਬ ਵੇਖ ਕੇ ਗਰੀਬਾਂ ਦੀ ਸੇਵਾ ਕਰਦੇ ਰਹੇ, ਉਹਨਾਂ ਨੇ ਆਪਣਾ ਸਾਰੀ ਜ਼ਿੰਦਗੀ ਇਹਨਾਂ ਦੇ ਲਈ ਲੜ ਲਾਤੀ ਜੀ ਗਰੀਬਾਂ ਦੇ। ਤੇ ਐਸਾ ਸੰਘਰਸ਼ ਤਾਂ ਬਹੁਤ ਕੋਈ ਕਰਮਾਂ ਵਾਲਾ ਬਿਰਲਾ ਹੀ ਕਰ ਸਕਦਾ।